ਤੁਹਾਨੂੰ ਦਿਖਾਉਂਦੇ ਟੌਪ ਟੌਪ ਦੀਆਂ ਗਾਵਾਂ। ਆ ਜਾਓ ਮੇਰਾ ਵੀਰ, ਤੇ ਦੱਸਾਂਗੇ ਉਹਨਾਂ ਦੀ ਪੂਰੀ ਜਾਣਕਾਰੀ ਤੇ ਬਾਈਆਂ ਕੋਲ ਲਵਾਂਗੇ ਪੂਰੀ ਜਾਣਕਾਰੀ। ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਐਚ ਐਫ ਵੱਛੀ। ਇਹਦੇ ਬਾਰੇ ਵੀ ਲਵਾਂਗੇ ਆਪਾਂ ਬਾਈਆਂ ਕੋਲੋਂ ਜਾਣਕਾਰੀ। ਤੇ ਚੰਗਾ ਜਾਨਵਰ ਹੈ ਬਾਈ ਜੀ, ਐਚ ਐਫ ਪੂਰੀ ਵੱਛੀ ਟੌਪ ਕਲਾਸ। ਤੇ ਨਾਲ ਪੁੱਛਦੇ ਕੀ ਹੈ ਬਾਈ ਜੀ, ਤੇ ਬਾਈ ਕੋਲ ਲੈਂਦੇ ਪੂਰੀ ਜਾਣਕਾਰੀ। ਆ ਜਾਓ ਬਾਈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।
ਕਿਹੜਾ ਪਿੰਡ ਪੈ ਜਾਂਦਾ ਵੀਰੇ?
ਕੇਲੋ ਜੀ, ਕੇਲੋ ਹੈ ਜੀ, ਮਲੇਰਕੋਟਲੇ ਲਵੇ।
ਆ ਕਿੱਥੇ ਪੈ ਜਾਂਦਾ ਜੀ? ਕਿੱਥੇ? ਅੱਛਾ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਮਲੇਰਕੋਟਲਾ।
ਠੀਕ ਹੈ ਬਾਈ ਜੀ। ਕਿੰਨੇ ਜਾਨਵਰ ਲੈ ਕੇ ਆਏ ਅੱਜ ਆਪਾਂ ਜੀ?
ਕੱਲੀ ਲੈ ਗਏ ਜੀ।
ਅੱਛਾ ਜੀ, ਤੇ ਕੀ ਹਿਸਾਬ ਕਿਤਾਬ ਹੈ ਵੱਛੀ ਦਾ ਜੀ?
ਇਹਦਾ ਜੀ ਮੁੱਲ ਕਰਦੇ ਨੱਬੇ ਹਜ਼ਾਰ।
ਅੱਛਾ ਜੀ, ਦੁੱਧ ਕਿੰਨਾ ਥੱਲੇ ਜੀ?
ਹਾਂ, ਦੁੱਧ ਵੀਹ ਕਿਲੋ ਜੀ।
ਅੱਛਾ, ਵੀਹ ਲੀਟਰ ਹੈ ਜੀ।
ਹਾਂ ਜੀ।
ਤੇ ਨਾਲ ਕੀ ਵੀਰੇ ਦੇ?
ਬੱਸਾ ਜੀ।
ਅੱਛਾ, ਨਾਲ ਬੱਚਾ ਜੀ। ਤੇ ਉਧਰ ਠੰਡੀ ਪੂਰੀ ਬਾਈ?
ਹਾਂਜੀ ਹਾਂਜੀ, ਕੂਨੀ ਕਾਨੀ ਬਹੁਤ ਆ।
ਤੇ ਚੈੱਕ ਕਰੋ ਬਾਈ ਜੀ, ਪੂਰੀ ਸੀਲ ਤੇ ਬਾਈ ਅਟਰ ਕੁਆਲਿਟੀ ਬਹੁਤ ਚੰਗੀ, ਬਾਕੀ ਹੱਡਾਂ ਪੈਰਾਂ ਦੀ ਬਹੁਤ ਖੁੱਲੀ ਹੈ ਬਾਈ ਜੀ।
ਸੌ ਸੀ। ਹਾਂਜੀ।
ਤੇ ਬਾਈ ਜੀ ਵਪਾਰ ਦਾ ਕੰਮ ਹੈ ਬਣਾਉਣਾ ਜੀ?
ਹਾਂ ਜੀ।
ਠੀਕ ਹੈ ਬਾਈ ਜੀ। ਤੇ ਮਾੜਾ ਮੋਟਾ ਘਰ ਮਾਣ ਤਾਣ ਹੋ ਜੂ ਇਹਦੇ ਚ ਜੀ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ, ਤੇ ਥੋੜਾ ਬਹੁਤਾ ਮਾਣ ਤਾਣ ਹੋ ਜੂ ਨਾ ਬਾਈ?
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਬੋਲ ਸਕਦੇ ਆਪਾਂ ਆਪਣਾ ਜੀ?
ਹਾਂ ਜੀ।
ਹਾਂਜੀ ਬਾਈ।
ਬਾਨਵੇਂ ਇੱਕ ਸੌ ਪਝੱਤਰ ਤੇਤੀ ਚਾਰ ਸੌ ਅਠਾਰਾਂ ਜੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਜੀ।
ਬਾਨਵੇਂ ਇੱਕ ਸੌ ਪਝੱਤਰ ਤੇਤੀ ਚਾਰ ਸੌ ਅਠਾਰਾਂ।
ਠੀਕ ਹੈ ਬਾਈ ਜੀ। ਤੇ ਨਾਲ ਦੇਖੋ ਬਾਈ ਐਚ ਐਫ ਬੱਚਾ ਪਿਓਰ ਤੇ ਚੰਗਾ ਜਾਨਵਰ ਹੈ ਬਾਈ ਜੀ। ਪਿੱਠ ਪੂਰੇ ਦੀ ਬਹੁਤ ਖੁੱਲੀ ਚੰਗੀ ਹੈ ਵੱਛੀ, ਤੇ ਦੁੱਧ ਹਜੇ ਬਾਈ ਕਹਿੰਦਾ ਹੋਰ ਵੀ ਹੋ ਜਾਊਗੀ। ਤੇ ਚੰਗਾ ਜਾਨਵਰ ਹੈ ਬਾਈ ਜੀ, ਟੌਪ ਕੁਆਲਿਟੀ ਦੀ ਬਾਈ ਜੀ ਐਚ ਐਫ ਵੱਛੀ। ਠੀਕ ਹੈ ਬਾਈ ਜੀ, ਧੰਨਵਾਦ ਜੀ। ਬਹੁਤ ਹੀ ਟੌਪ ਕਲਾਸ ਕ੍ਰੋਸ ਵੱਛੀ, ਇਹਦੇ ਬਾਰੇ ਵੀ ਆਪਾਂ ਲਵਾਂਗੇ ਬਾਈਆਂ ਕੋਲੋਂ ਜਾਣਕਾਰੀ। ਤੇ ਚੈੱਕ ਕਰੋ ਮੇਰਾ ਵੀ, ਚੰਗਾ ਅਟਰ ਕੁਆਲਿਟੀ ਦੀ ਮਾਲਕਣ ਤੇ ਵੀ ਨਗੀਨਾ ਜਾਨਵਰ ਹੈ। ਤੇ ਬਾਈ ਥਣਾਂ ਵਿੱਚ ਪ੍ਰੋਪਰ ਗੈਪ ਹੈ। ਚੈੱਕ ਕਰੋ ਮੇਰਾ ਵੀਰ ਨੇੜੇ ਤੋਂ ਵੀ। ਇਹਦੇ ਬਾਰੇ ਲੈਂਦੇ ਆਪਾਂ ਬਾਈਆਂ ਕੋਲੋਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਵੀਰੇ।
ਕਿਹੜਾ ਪਿੰਡ ਪੈ ਜਾਂਦਾ ਵੀਰੇ?
ਸਾਡਾ ਮਾਮਗੜ੍ਹ ਪਿੰਡ ਆ ਮਲੇਰਕੋਟਲੇ ਕੋਲੇ, ਜ਼ਿਲ੍ਹਾ ਮਲੇਰਕੋਟਲਾ।
ਅੱਛਾ ਵੀਰੇ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਅੱਜ ਕਿੰਨੇ ਜਾਨਵਰ ਲੈ ਕੇ ਆਏ ਜੀ?
ਅਸੀਂ ਇੱਕ ਹੀ ਲੈ ਕੇ ਆਏ ਨਾਲ।
ਇੱਕੇ ਲੈ ਕੇ ਆਏ ਜੀ। ਬਾਕੀ ਗਾਹਕਗਿਰੀ ਕਿਵੇਂ ਹੈ?
ਠੀਕ ਆ, ਵਧੀਆ ਅੱਜ।
ਅੱਛਾ ਜੀ, ਤੇ ਕੀ ਹਿਸਾਬ ਕਿਤਾਬ ਹੈ ਵੱਛੀ ਦਾ ਵੀਰੇ?
ਹਾਂਜੀ। ਇਹਦੀ ਅਸੀਂ ਅੱਸੀ ਹਜ਼ਾਰ ਡਿਮਾਂਡ ਕੀਤੀ ਸੀ, ਪਝੱਤਰ ਹਜ਼ਾਰ ਦੀ ਛੱਡ ਦਾਂਗੇ।
ਅੱਛਾ ਵੀਰੇ, ਤੇ ਕਿਹੜੇ ਸੂਏ ਵੀਰੇ ਇਹ?
ਦੂਜਾ ਸੂਆ ਵੀਰੇ, ਦੁੱਧ ਅਠਾਰਾਂ ਲੀਟਰ।
ਦੁੱਧ ਕਿੰਨਾ ਥੱਲੇ ਵੀਰੇ ਤੇ? ਅੱਛਾ, ਅਠਾਰਾਂ ਲੀਟਰ। ਬਾਈ ਤੋਰ ਕੇ ਦਿਖਾਵਾਂ ਥੋੜੀ ਜੀ, ਤੋਰ ਕੇ ਜੀ।
ਹਾਂਜੀ।
ਤੇ ਬਾਈ ਚੰਗਾ ਜਾਨਵਰ ਹੈ ਬਾਈ, ਅਟਰ ਕੁਆਲਿਟੀ ਬਹੁਤ ਚੰਗੀ ਜਾਨਵਰ ਦੀ ਤੇ ਟੌਪ ਕੁਆਲਿਟੀ ਦੀ ਹੈ ਬਾਈ ਜੀ। ਤੇ ਮੁੱਲ ਵੀ ਬਾਈ ਨੇ ਬਹੁਤ ਜਾਇਜ਼ ਰੇਟ ਰੱਖਿਆ ਇਹਦਾ। ਤੇ ਸੋਨੇ ਵਰਗੀ ਵੱਛੀ ਹੈ ਬਾਈ ਜੀ, ਤੇ ਹੱਡਾਂ ਪੈਰਾਂ ਦੀ ਬਹੁਤ ਖੁੱਲੀ ਹੈ ਬਾਈ ਜੀ। ਬਸ ਤੇ ਚੰਗਾ ਜਾਨਵਰ ਹੈ ਬਾਈ ਜੀ। ਮੈਂ ਮੋੜ ਦੋ ਵੀਰੇ, ਮੋੜ ਦੋ ਵੀਰੇ, ਮੈਂ ਕੋਈ ਨਹੀਂ। ਤੇ ਚੰਗਾ ਜਾਨਵਰ ਹੈ ਬਾਈ ਕੋਲ ਲੈਂਦਾ ਪੂਰੀ ਜਾਣਕਾਰੀ।
ਮੋਬਾਈਲ ਨੰਬਰ ਸ਼ੇਅਰ ਕਰ ਦੂੰਗਾ ਆਪਾਂ ਆਪਣਾ ਜੀ।
ਚੁਰਾਸੀ ਦੋ ਸੌ ਪਝੱਤਰ ਸਤਾਹਠ ਇੱਕ ਸੌ ਅਠਾਨਵੇਂ।
ਹਾਂਜੀ। ਤੇ ਵਪਾਰ ਦਾ ਕੰਮ ਹੈ ਵੀਰੇ ਆਪਣਾ ਜੀ?
ਨਾ ਨਾ ਵੀਰੇ, ਘਰ ਦੀ ਸੀ ਆਪਣੀ।
ਅੱਛਾ, ਘਰ ਦੀ ਲੈ ਕੇ ਆਏ ਵੀਰ ਆਪਾਂ।
ਹਾਂ, ਘਰ ਦੀ।
ਠੀਕ ਹੈ ਵੀਰੇ, ਠੀਕ ਹੈ ਤਾਂ ਠੀਕ ਹੈ ਬਾਈ ਜੀ।
ਇਹ ਤੋਂ ਵੀ ਘੱਟ ਦੇ ਦਾਂਗੇ, ਸੱਤਰ ਹਜ਼ਾਰ ਦੇ ਦਾਂਗੇ ਯਾਰ।
ਤੇ ਬਾਈ ਕਹਿੰਦਾ ਹੋਰ ਮਾਨਤਾਨ ਕਰ ਦਾਂਗੇ ਘਰ ਦਾ ਬਾਈ। ਉਹ ਤਾਂ ਠੰਡੀ ਪੂਰੀ।
ਹਾਂ, ਪੂਰੀ ਠੰਡੀ ਰੱਖ।
ਠੀਕ ਹੈ ਬਾਈ ਜੀ, ਉਦਾਂ ਪੂਰੀ ਸੀਲ ਹੈ। ਤੇ ਬਾਈ ਕਹਿੰਦਾ ਟੌਪ, ਜਿੱਦਾਂ ਮਰਜੀ ਬੱਚੇ ਖੋਲੀ ਜਾਣਾ ਨਾ ਬਾਈ, ਘਰ ਰੱਖਣ ਵਾਲਾ ਪਸ਼ੂ ਹੈ।
ਹਾਂ, ਜਿਹੜਾ ਮਰਜ਼ੀ ਚੋਲੇ ਯਾਰ, ਜਿਹੜਾ ਮਰਜ਼ੀ।
ਠੀਕ ਹੈ ਬਾਈ, ਤੇ ਚੰਗਾ ਜਾਨਵਰ ਹੈ ਬਾਈ ਜੀ। ਤੇ ਬਾਈ ਨੇ ਕੰਟੈਕਟ ਜ਼ਰੂਰ ਕਰੀ ਜਿਹਨੇ ਲੈਣਾ ਦਾ ਸ਼ੌਕੀ ਹੈ ਕੋਈ। ਧੰਨਵਾਦ ਵੀਰੇ। ਟੌਪ ਕੁਆਲਿਟੀ ਦੀਆਂ ਐਚ ਐਫ ਬੱਚੀਆਂ ਦੇ ਗਾਵਾਂ ਆਈਆਂ ਹੋਈਆਂ ਨੇ ਤੇ ਆਪਾਂ ਲੈ ਕੇ ਆਵਾਂਗੇ ਤੁਹਾਡੇ ਤੇ ਵੀਡੀਓ, ਤੇ ਚੈੱਕ ਕਰਿਆ ਕਰੋ ਵੀਰੇ। ਤੇ ਬਾਕੀ ਬਈ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਮੇਰਾ ਵੀਰ। ਟੌਪ ਕੁਆਲਿਟੀ ਦੀ ਬੱਚੀ ਤੇ ਬਾਈ ਅਟਰ ਕੁਆਲਿਟੀ ਚੰਗੀ ਹੈ ਬਾਈ ਇਹਦੀ ਪੂਰੀ। ਤੇ ਬਾਈ ਕੋਲੋਂ ਲੈਂਦੇ ਆਪਾਂ ਪੂਰੀ ਜਾਣਕਾਰੀ ਇਹਦੇ ਬਾਰੇ। ਆ ਜਾਓ ਮੇਰਾ ਵੀਰ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਵੀਰੇ।
ਕਿਹੜਾ ਇਲਾਕਾ ਵੀਰੇ?
ਆਪਣਾ ਰੋਪੜ ਹੈ ਜੀ ਜ਼ਿਲ੍ਹਾ ਵੀਰੇ, ਚਤਾਮਲਾ ਪਿੰਡ ਹੈ ਜੀ।
ਅੱਛਾ ਅੱਛਾ, ਤਾਮਲਾ ਪਿੰਡ ਬਾਈ ਜੀ। ਅੱਜ ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ?
ਵੀਰੇ ਦੋ ਲਿਆ ਜੀ।
ਹੋਇਆ ਕੋਈ ਸੇਲ ਵੀਰ?
ਹਾਂਜੀ, ਇੱਕ ਹੋ ਗਈ ਵੀਰੇ।
ਠੀਕ ਹੈ ਬਾਈ। ਜਿਹੜੀ ਆ ਬੱਚੀ ਦਿਖਾਈ ਇਹਦਾ ਕੀ ਹਿਸਾਬ ਕਿਤਾਬ ਵੀਰੇ?
ਵੀਰੇ ਦੂਜੇ ਸੂਏ ਆ ਜੀ, ਤੀਹ ਤਰੀਕ ਨੂੰ ਇਹਦੇ ਦਿਨ ਪੂਰੇ ਆ ਜੀ, ਤੇ ਪਚੱਤਰ ਹਜ਼ਾਰ ਰੁਪਇਆ ਮੰਗਦੇ ਵੀਰੇ ਇਹਦਾ।
ਹਾਂਜੀ। ਅੱਛਾ ਜੀ, ਠੀਕ ਹੈ ਬਾਈ। ਦੁੱਧ ਕਿੰਨਾ?
ਪਹਿਲੇ ਸੂਏ ਨੂੰ ਵੀਰੇ ਇਹਨੇ ਦਿੱਤਾ ਜੀ ਅਠਾਰਾਂ ਉੱਨੀ ਕਿਲੋ ਜੀ।
ਅੱਛਾ, ਹੁਣ ਕਿੰਨਾ ਕੱਢ ਜੂ ਇਸ ਵਾਰੀ ਬਾਈ?
ਹੁਣ ਵੀਰੇ ਸੇਵਾ ਪਰ ਹੈ, ਬਾਕੀ ਸਾਂਭ ਸੰਭਾਲ ਪਰ ਡਿਪੈਂਡ ਕਰਦਾ ਹੈ ਨਾ ਜੀ।
ਆਓ ਵੀ ਠਾ। ਠੀਕ ਹੈ ਬਾਈ ਜੀ।
ਹਾਂਜੀ ਵੀਰੇ।
ਤੇ ਉਦਾਂ ਠੰਡੀ ਹੈ ਬਾਈ ਪੂਰੀ?
ਹਾਂਜੀ ਵੀਰੇ, ਆ ਦੇਖੋ।
ਉਦਾਂ ਬਾਈ ਠੰਡੀ ਹੈ ਬਾਈ ਕਹਿੰਦਾ ਪੂਰੀ, ਘਰੇ ਰੱਖਣ ਵਾਲਾ ਪਸ਼ੂ ਹੈ। ਤੇ ਬਾਈ ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂਜੀ ਵੀਰੇ।
ਠੀਕ ਹੈ ਬਾਈ ਜੀ। ਤੇ ਕਿਹੜੀ ਕਿਹੜੀ ਮੰਡੀ ਆਪਾਂ ਲਾਉਂਦੇ ਵੀਰੇ?
ਵੀਰੇ ਆਪਾਂ ਖੰਨੇ, ਜਗਰਾਵਾਂ, ਬਾਕੀ ਘਰਾਂ ਜ਼ਿਆਦਾ ਜੀ।
ਹਾਂਜੀ ਵੀਰੇ। ਅੱਛਾ ਜੀ, ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਈ ਮੋਬਾਈਲ ਨੰਬਰ ਬੋਲ ਦੂੰਗੇ ਆਪਾਂ ਆਪਣਾ ਜੀ?
ਇਕਿਆਸੀ ਨੌ ਸੌ ਅੜਤਾਲੀ ਜੀ, ਚਾਲੀ ਸੱਤ ਸੌ ਬਾਹਠ ਜੀ।
ਹਾਂਜੀ ਵੀਰੇ, ਇੱਕ ਵਾਰ ਦੁਬਾਰੇ ਬੋਲ ਦੂੰਗੇ ਵੀਰੇ।
ਇਕਿਆਸੀ ਨੌ ਸੌ ਅੜਤਾਲੀ ਵੀਰੇ, ਚਾਲੀ ਸੱਤ ਸੌ ਬਾਹਠ ਜੀ।
ਤੇ ਨਾਮ ਕੀ ਵੀਰੇ ਆਪਣਾ ਜੀ?
ਮੇਰਾ ਲਵਲੀ ਹੈ ਜੀ।
ਠੀਕ ਹੈ ਬਾਈ ਜੀ, ਤੁਹਾਨੂੰ ਕੰਟੈਕਟ ਕਰਕੇ ਆ ਸਕਦਾ ਮਤਲਬ ਬੰਦਾ ਤੁਹਾਨੂੰ।
ਹਾਂਜੀ ਵੀਰੇ, ਹਾਂਜੀ ਠੀਕ ਹੈ ਜੀ।
ਠੀਕ ਹੈ ਬਾਈ ਜੀ। ਤੇ ਬਾਈ ਦਾ ਹੈਗਾ ਵਪਾਰ ਦਾ ਕੰਮ ਤੇ ਬਾਈ ਕੋਲ ਖੜੇ ਨੇ ਚੰਗੇ ਚੰਗੇ ਪਸ਼ੂ, ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਛੋਟੀਆਂ ਬੱਚੀਆਂ ਲੈਣ ਦਾ ਸ਼ੌਕੀਨ ਹੈ ਤਾਂ ਉਹ ਵੀ ਆ ਸਕਦਾ ਮੰਡੀ ਵਿੱਚ, ਤੇ ਇਹ ਵੀ ਮਿਲ ਜਾਣਗੀਆਂ। ਚੈੱਕ ਕਰੋ ਮੇਰਾ ਵੀਰ, ਚੰਗੀ ਹੈ। ਚੈੱਕ ਕਰੋ ਮੇਰਾ ਵੀਰ। ਹੈ ਬਾਈ ਜੀ ਰੱਖਿਆ ਇਹਨਾਂ ਦਾ ਜੀ ਪੱਚੀ ਹਜ਼ਾਰ, ਤੇ ਪੱਚੀ ਹਜ਼ਾਰ ਮੁੱਲ ਰੱਖਿਆ ਬਾਈ ਕਹਿੰਦਾ ਇਹਨਾਂ ਦਾ ਜੀ। ਜਾਨਵਰ ਆਏ ਹੋਏ ਨੇ ਤੇ ਅੱਗੇ ਖੜੀ ਆ ਬਾਈ ਜੀ, ਚੈੱਕ ਕਰੋ, ਬਹੁਤ ਹੀ ਟੌਪ ਕੁਆਲਿਟੀ ਦੀ ਗਾਂ। ਇਹਦੇ ਬਾਰੇ ਵੀ ਲੈਂਦੇ ਆਪਾਂ ਬਾਈ ਕੋਲੋਂ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ। ਠੀਕ ਠਾਕ ਵੀਰ ਜੀ।
ਕਿਹੜਾ ਪਿੰਡ ਹੈ ਵੀਰ?
ਤਰਨ ਤਾਰਨ ਜੀ,
ਅੱਛਾ ਵੀਰੇ, ਪਿੰਡ ਕਿਹੜਾ ਪੈ ਜਾਂਦਾ ਜੀ?
ਪਿੰਡ ਲਾਗੇ ਵਲੀਪੁਰ ਜੀ।
ਅੱਛਾ ਬਾਈ ਜੀ, ਅੱਜ ਕਿੰਨੇ ਜਾਨਵਰ ਲੈ ਕੇ ਆਏ ਸੀ ਵੀਰੇ?
ਜਾਨਵਰ ਲੈ ਕੇ ਆਏ ਵੀਰ ਜੀ ਚਾਰ।
ਅੱਛਾ ਬਾਈ, ਹੋਇਆ ਕੋਈ ਸੇਲ ਜੀ?
ਹਾਂਜੀ, ਹੋ ਗਏ ਦੋ ਸੇ।
ਅੱਛਾ, ਗਾਹਕਗਿਰੀ ਕਿਵੇਂ ਵੈਸੇ ਜੀ?
ਹਾਂਜੀ, ਗਾਹਕ ਬਹੁਤ ਵਧੀਆ ਵੀਰੇ, ਗਾਹਕ ਉੱਥੇ।
ਗਾਹਕਗਿਰੀ ਕਿਵੇਂ ਹੈ? ਠੀਕ ਹੈ ਬਾਈ ਜੀ। ਜਿਹੜੀ ਆ ਬੱਚੀ ਖੜੀ ਹੈ ਇਹਦਾ ਕੀ ਹਿਸਾਬ ਕਿਤਾਬ ਵੀਰੇ?
ਇਹ ਵੀਰੇ ਦੂਜੇ ਸੂਏ ਹੈ ਜੀ।
ਅੱਛਾ, ਦੁੱਧ ਕਿੰਨਾ ਥੱਲੇ ਵੀਰੇ?
ਦੁੱਧ ਹੈ ਵੀਰ ਜੀ ਪੰਦਰਾਂ ਕਿਲੋ।
ਅੱਛਾ ਬਾਈ ਜੀ, ਤੇ ਨਾਲ ਕੀ ਵੀਰੇ ਤੇ?
ਨਾਲ ਵੱਛੀ ਹੈ ਜੀ।
ਨਾਲ ਬਾਈ ਵੱਛੀ ਚੈੱਕ ਕਰੋ ਮੇਰਾ ਵੀਰ। ਤੇ ਮੁੱਲ ਕਿੰਨਾ ਰੱਖੇ ਵੀਰੇ ਦਾ ਜੀ?
ਮੁੱਲ ਵੀਰ ਜੀ ਇਹਦਾ ਸੱਠ ਹਜ਼ਾਰ।
ਸੱਠ ਹਜ਼ਾਰ ਜੀ। ਤੇ ਬਾਕੀ ਮਾੜਾ ਮੋਟਾ ਮਾਣ ਤਾਣ ਹੋ ਜੂ ਵੀਰੇ?
ਹਾਂ, ਹੋਊਗਾ ਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬੋਲ ਸਕਦੇ ਆਪਾਂ ਆਪਣਾ ਜੀ?
ਹਾਂਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਇਕਾਹਠ ਇੱਕੀ ਚਾਰ ਸੌ ਸੱਤ ਜੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੂੰਗਾ ਵੀਰੇ।
ਅਠਾਨਵੇਂ ਸੱਤ ਇਕਾਹਠ ਇੱਕੀ ਚਾਰ ਸੌ ਸੱਤ ਜੀ।
ਹਾਂਜੀ, ਠੀਕ ਹੈ ਬਾਈ ਜੀ। ਤੇ ਚੈੱਕ ਕਰੋ ਮੇਰਾ ਵੀਰ, ਕੋਈ ਟੌਪ ਕਲਾਸ ਦੀ ਬਾਈ ਗਾਂ ਤੇ ਬਾਈ ਚੰਗਾ ਲੇਵਾ ਹੈ ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ, ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਜੀ। ਤੁਸੀਂ ਲੈ ਸਕਦੇ ਹੋ ਬਾਈ ਜੀ ਮੰਡੀ ਵਿੱਚ ਆ ਕੇ ਜੀ। ਚੈੱਕ ਕਰੋ ਮੇਰਾ ਵੀ, ਇੱਕ ਤੋਂ ਇੱਕ ਆਇਆ ਹੋਇਆ। ਤੇ ਬਾਈ ਗਾਵਾਂ ਦੀਆਂ ਬਹੁਤ ਉਰੇ ਮਿਲ ਜਾਂਦੀਆਂ ਨੇ ਕੁਆਲਿਟੀ 'ਚ ਵੱਧ ਤੋਂ ਵੱਧ। ਤੇ ਬਾਈ ਹੈ ਬਾਈ ਪਾਣੀ ਸੇਵਾ ਦਾ ਉਰੇ ਕੰਮ ਕਰਦਾ। ਤੇ ਬਾਈ ਕੀ ਹਾਲ ਹੈ ਜੀ?
ਵਧੀਆ।
ਠੀਕ ਹੈ ਬਾਈ। ਤੇ ਕਿਹੜਾ ਪਿੰਡ ਪੈ ਜਾਂਦਾ ਵੀਰ ਆਪਣਾ ਜੀ? ਕਿਹੜਾ ਪਿੰਡ ਹੈ ਜੀ?
ਮਹਿਲ ਕਲਾਂ।
ਅੱਛਾ, ਮਹਿਲ ਕਲਾਂ ਬਾਈ, ਉਰੀ ਦੇ ਲੋਕਲ ਹੈ?
ਮੈਂ ਮਹਿਲ ਕਲਾਂ ਦੇ ਆ।
ਅੱਛਾ, ਤਹਿਸੀਲ ਕਿਹੜੀ ਪੈ ਜਾਂਦੀ ਹੈ ਜੀ?
ਬਰਨਾਲਾ, ਮਹਿਲ ਕਲਾਂ ਆ।
ਅੱਛਾ ਜੀ, ਜ਼ਿਲ੍ਹਾ ਜੀ?
ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ। ਬਾਈ ਦੀ ਬਾਈ ਸੇਵਾ ਹੈ ਉਰੇ ਪਾਣੀ ਦੀ, ਤੇ ਬਾਈ ਦਾ ਬਹੁਤ ਭਲਾਈ ਦਾ ਕੰਮ ਕਰ ਰਹੇ ਨੇ। ਤੇ ਬਾਈਆਂ ਨੂੰ ਵੀ ਬਾਈ ਸਪੋਰਟ ਕਰਿਆ ਕਰੋ ਜਰੂਰ ਮੇਰਾ ਵੀਰ, ਜਦੋਂ ਤੁਸੀਂ ਇਹ ਮੰਡੀ ਆਉਂਦੇ ਹੋ। ਤੇ ਅੱਗੇ ਆਪਾਂ।
ਤੇ ਕੱਲ ਮਾਨਸਾ ਸੀਗੇ, ਜੋਰੇ ਆ ਗਏ।
ਅੱਛਾ ਬਾਈ ਜੀ, ਠੀਕ ਠੀਕ ਹੈ ਬਾਈ ਜੀ।
ਤੜਕੇ ਡੱਬਵਾਲੀ ਜਾਣਾ।
ਤੇ ਬਾਈਆਂ, ਠੀਕ ਹੈ ਬਾਈ ਜੀ, ਤੇ ਬਾਈਆਂ ਦੀ ਸਪੋਰਟ ਜ਼ਰੂਰ ਕਰਿਆ ਕਰੋ ਮੇਰਾ ਵੀਰ, ਕਿਉਂਕਿ ਇਹੀ ਧੁੱਪਾਂ ਵਿੱਚ ਗਰਮੀ ਬਹੁਤ ਹੈ ਤੇ ਘੁੰਮਣਾ ਬੜਾ ਔਖਾ ਬਾਈ ਜੀ।
ਸਾਰੇ ਬੰਦੇ ਕਰਦੇ ਪੰਜਾਬ ਦੇ।
ਠੀਕ ਹੈ ਬਾਈ ਜੀ।
ਠੀਕ ਹੈ ਜੀ, ਧੰਨਵਾਦ।
ਦਿਖਾਉਂਦੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਬਾਈ ਐਚ ਐਫ ਵੱਛੀਆਂ, ਤੇ ਬਾਈ ਕੋਲ ਲੈਂਦੇ ਆ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ। ਵਧੀਆ ਵੀਰੇ, ਵਧੀਆ।
ਕਿਹੜਾ ਪਿੰਡ ਪੈ ਜਾਂਦਾ ਵੀਰੇ?
ਪਿੰਡ ਬਾਈ ਦੱਦਾ ਹੂਰਾ, ਡਰੋਲੀ ਭਾਈ ਦੇ ਲਾਗੇ ਆ।
ਅੱਛਾ, ਤਹਿਸੀਲ, ਠੀਕ ਹੈ ਜੀ, ਜ਼ਿਲ੍ਹਾ ਜੀ?
ਮੋਗਾ ਜੀ।
ਅੱਛਾ ਬਾਈ ਜੀ, ਅੱਜ ਕਿੰਨੇ ਜਾਨਵਰ ਲੈ ਕੇ ਆਏ ਵੀਰੇ?
ਬਾਈ ਲਿਆਂਦੀਆਂ ਤਿੰਨ ਆ। ਹਾਂ, ਨਹੀਂ ਵੀਰੇ, ਕੋਈ ਨਹੀਂ ਹੋਈ ਯਾਰ।
ਅੱਛਾ ਜੀ, ਕੋਈ ਸੇਲ ਹੋਈ ਵੀਰੇ? ਗਾਹਕਗਿਰੀ ਕਿਵੇਂ ਅੱਜ?
ਇਹ ਜਾਂ ਸਾਡੇ ਭਾਅ ਦਾ ਬੰਦਾ ਹੀ ਆ।
ਆਹੋ, ਜਦੋਂ ਵਿਕੀ ਨਹੀਂ ਪਈ ਯਾਰ।
ਹਾਂ,
ਤੇ ਬਾਈ ਜੀ, ਆ ਜਿਹੜੀ ਵੱਛੀ ਖੜੀ ਹੈ ਇੱਧਰ ਐਚ ਐਫ, ਇਹਦਾ ਕੀ ਹਿਸਾਬ ਕਿਤਾਬ ਵੀਰੇ?
ਇਹ ਥੱਲੇ ਬਾਈ ਸੋਲਾਂ ਕਿਲੋ ਬੋਲਾ ਦੋ।
ਅੱਛਾ ਬਾਈ ਜੀ,
ਹਾਂ, ਮਗਰ ਵੱਛੀ ਹੈ ਜਰਸੀ।
ਅੱਛਾ ਬਾਈ ਜੀ।
ਹਾਂ ਬਾਈ,
ਤੇ ਬਾਈ ਜੀ ਉਦਾਂ ਠੰਡੀ ਹੈ ਪੂਰੀ ਜੀ?
ਮੈਂ ਕਹਿੰਦਾ ਬਾਈ ਭਲਾ ਸਾਰਾ ਪਿੰਡ ਥੱਲੇ ਬੈਠਾ ਰਹਿਣਾ।
ਠੀਕ ਹੈ ਵੀਰ। ਤੇ ਚੈੱਕ ਕਰੋ ਮੇਰਾ ਵੀਰ, ਚੰਗਾ ਜਾਨਵਰ ਹੈ ਬਾਈ ਜੀ, ਅਟਰ ਕੁਆਲਿਟੀ ਬਹੁਤ ਚੰਗੀ ਬਾਈ, ਬਾਕੀ ਬੰਦ ਲੇਵੇ ਦੀ ਹੈ, ਬਾਕੀ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ ਬਾਈ ਜੀ।
ਬੰਦ ਲੈ ਵੇਰੀ ਆ ਬਾਈ, ਪੱਕੀ ਲੇਵੇ ਦੀ।
ਤੇ ਬਾਈ ਨਾਲ ਆਪਾਂ ਨੰਬਰ ਸ਼ੇਅਰ ਕਰਾਂਗੇ, ਚੈੱਕ ਕਰੋ ਮੇਰਾ ਵੀਰ, ਤੇ ਚੰਗਾ ਜਾਨਵਰ ਹੈ ਬਾਈ ਜੀ। ਤੇ ਬਾਈ ਦੂਜੀ ਹੈ ਜਰਸੀ ਖੜੀ ਹੈ ਬਾਈ, ਇਹਦਾ ਕੀ ਹਿਸਾਬ ਕਿਤਾਬ ਹੈ ਵੀਰ? ਤੇ ਨਾਲ ਖੜੀ ਹੈ ਬਾਈ ਜਰਸੀ ਨਸਲ ਦੀ, ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਰੂਹ ਖੁਸ਼ ਹੁੰਦੀ ਦੇਖ ਕੇ। ਤੇ ਥਣਾਂ ਵਿੱਚ ਵੀ ਚੈੱਕ ਕਰੋ ਮੇਰਾ ਵੀਰ ਗੈਪ, ਤੇ ਚੰਗਾ ਜਾਨਵਰ ਹੈ ਬਾਈ ਜੀ। ਬਾਈ ਇਹਦਾ ਕੀ ਹਿਸਾਬ ਕਿਤਾਬ ਹੈ ਜੀ ਜਰਸੀ ਦਾ?
ਇਹ ਬਾਈ ਦੂਜਾ ਸੂਆ, ਵੀਹ ਪਲੱਸ ਦੁੱਧ ਦੀ ਗੱਭਣ ਆ।
ਅੱਛਾ ਜੀ,
ਹਜੇ ਹਜੇ
ਅੱਛਾ ਵੀਰੇ, ਕਿੰਨੇ ਕੁ ਦਿਨ ਲੈ ਲੂ ਵੀਰ?
ਹਜੇ ਵੀਰੇ ਹਾਲੇ ਦੋ ਤਰੀਕ ਦਿਨ ਪੂਰੇ ਆ।
ਅੱਛਾ ਜੀ, ਤੇ ਹਜੇ ਲੈ ਲੂ ਉਹੀ ਪੰਦਰਾਂ ਅਠਾਰਾਂ ਦਿਨ,
ਹਾਂ, ਨਹੀਂ ਬਸ ਦਸ ਦਿਨ ਰਹਿ ਗਏ।
ਦਸ ਕੁ ਦਿਨ ਲਾ ਲਓ।
ਹਾਂ,
ਤੇ ਬਾਈ ਚੰਗਾ ਜਾਨਵਰ ਹੈ ਬਾਈ, ਇਹਦਾ ਮੁੱਲ ਕਿੰਨਾ ਰੱਖੇ ਵੀਰ ਆਪਾਂ ਜੀ?
ਇਹਦਾ ਮੁੱਲ ਬਾਈ ਪਚਾਨਵੇਂ ਕਰਦੇ ਆ।
ਅੱਛਾ ਪਚਾਨਵੇਂ ਜੀ, ਬਾਕੀ ਮਾੜਾ ਮੋਟਾ ਹੋ ਜੂ ਮਾਣ ਤਾਣ ਜੀ।
ਹਾਂ ਹਾਂ, ਪੂਰਾ ਹੀ ਕਰ ਦਾਂਗੇ ਮਾੜਾ ਮੋਟਾ ਕਰਨ।
ਠੀਕ ਹੈ ਬਾਈ ਜੀ। ਤੇ ਜਿਹੜੀ ਇੱਧਰ ਐਚ ਐਫ ਖੜੀ ਵੀਰੇ ਇਹ ਤਾਂ ਬਈ ਹੱਡਾਂ ਪੈਰਾਂ ਦੀ ਬਹੁਤ।
ਇਹ ਪਹਿਲਣਾ ਬਾਈ।
ਅੱਛਾ ਜੀ, ਤੇ ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ ਦੁੱਧ ਦਾ?
ਇਹ ਇਹ ਬਈ ਸੋਲਾਂ ਕਿਲੋ ਹੈ ਬੋਲਾ ਐ ਥੱਲੇ।
ਅੱਛਾ ਜੀ,
ਹਾਂ, ਦੰਦਾਂ ਚ ਇਹ ਖੀਰੀ ਬੱਚੀ ਹੈ।
ਅੱਛਾ ਬਾਈ, ਤੇ ਕਿੰਨਾ ਕਰ ਜੂ ਹਜੇ ਹੋਰ ਇਹ?
ਉਹ ਬਾਈ ਦੋ ਕਿਲੋ ਹੋਰ ਵਾਧੂ, ਹੋਰ ਕਹਿੰਦਾ ਸੇਵਾ ਦੇ ਹਿਸਾਬ ਨਾਲ ਹੀ ਹੁੰਦਾ।
ਅਗਲੇ ਸੂਏ ਦਾ ਅਗਲੇ ਸੂਏ ਦਾ ਵਾਧੂ ਕਰ ਜੂ।
ਹਾਂ, ਅਗਲੇ ਸੂਏ ਵਾਧੂ ਕਰ ਦੂੰ।
ਠੀਕ, ਇਹਦਾ ਮੁੱਲ ਕਿੰਨਾ ਰੱਖਿਆ ਵੀਰੇ?
ਇਹਦਾ ਵੀਰੇ ਬਾਨਵੇਂ ਹਜ਼ਾਰ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬੋਲ ਸਕਦੇ ਆਪਾਂ ਆਪਣਾ ਜੀ?
ਨੜਿਨਵੇਂ ਇੱਕ ਚੁਤਾਲੀ ਛੱਤੀ ਪੰਜ ਸੌ ਇਕਿਆਲੀ ਬਾਈ, ਨੜਿਨਵੇਂ ਇੱਕ ਚੁਤਾਲੀ ਛੱਤੀ ਪੰਜ ਸੌ ਇਕਿਆਲੀ।
ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ? ਤੇ ਬਾਈ ਚੈੱਕ ਕਰੋ ਟੌਪ ਕੁਆਲਿਟੀ ਦੀ ਐਚ ਐਫ ਬੱਚੀ ਬਾਈ ਜੀ। ਤੇ ਬਈ ਹੱਡਾਂ ਪੈਰਾਂ ਦੀ ਬਹੁਤ ਖੁੱਲੀ ਹੈ ਤੇ ਚੰਗਾ ਜਾਨਵਰ ਹੈ ਬਾਈ ਜੀ। ਤੇ ਸੋਲਾਂ ਲੀਟਰ ਦੁੱਧ ਬਾਈ ਕਹਿੰਦਾ ਹਜੇ ਹੋਰ ਵਾਧੂ ਕਿਲੋ ਦੋ ਕਿਲੋ। ਤੇ ਬਾਕੀ ਬਾਈ ਜਾਨਵਰ ਦੂਏ ਤੀਏ ਸੂਏ ਜਾ ਕੇ ਬਣਦਾ ਏ। ਤੇ ਚੰਗਾ ਜਾਨਵਰ ਹੈ ਬਾਈ ਜੀ। ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ, ਨੰਬਰ ਆਪਾਂ ਸ਼ੇਅਰ ਕਰਤਾ ਬਾਈ ਤੁਹਾਡੇ ਨਾਲ ਜੀ। ਬਾਈ ਕਹਿੰਦਾ ਰੇਟ ਥੋੜਾ ਮੰਦਾ ਹੀ ਚੱਲ ਰਿਹਾ। ਤੇ ਬਾਕੀ ਬਾਈ ਜਾਨਵਰ ਬਹੁਤ ਨੇ, ਤੁਸੀਂ ਇੱਥੇ ਆ ਸਕਦੇ ਹੋ ਤੇ ਬੱਚੀਆਂ ਵਗੈਰਾ ਵੀ ਲੈ ਸਕਦੇ ਹੋ ਤੇ ਗਾਇਆਂ ਵੀ ਵਾਧੂ ਮਾਤਰਾ ਚ ਆਉਂਦੀਆਂ ਨੇ ਇੱਥੇ। ਤੇ ਬਾਕੀ ਬਈ ਗਰਮੀ ਕਾਰਨ ਥੋੜਾ ਜਿਹਾ ਬੁਰਾ ਹਾਲ ਹੈ ਤੇ ਉਦਾਂ ਜਾਨਵਰ ਵਾਧੂ ਆਏ ਨੇ ਬਾਈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਰੇ, ਸਪੋਰਟ ਕਰਿਆ ਕਰੋ ਚੈਨਲ ਨੂੰ ਵੀਰ, ਕਿਉਂਕਿ ਤੁਹਾਡੇ ਹਿਸਾਬ ਤੁਹਾਡੇ ਹਿਸਾਬ ਨਾਲ ਸਾਰਾ ਕੁਝ ਚੱਲਦਾ ਵੀਰੇ। ਆਪਾਂ ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਜਾਨਵਰ ਦਿਖਾਉਂਦੇ ਰਹਾਂਗੇ ਤੁਹਾਨੂੰ ਚੰਗੇ ਤੋਂ ਚੰਗਾ ਜੀ। ਜਾਨਵਰ ਬਹੁਤ ਚੰਗੇ ਆਏ ਨੇ ਵੀਰੇ। ਟੌਪ ਕੁਆਲਿਟੀ ਦੀ ਬਾਈ ਜਰਸੀ ਬੱਚੀ, ਇਹਦੇ ਬਾਰੇ ਵੀ ਆਪਾਂ ਲਵਾਂਗੇ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ।
ਕਿਹੜਾ ਪਿੰਡ ਹੈ ਵੀਰ?
ਨੂਰ ਮਹਿਲ ਜੀ।
ਅੱਛਾ ਜੀ, ਕਿੱਥੇ ਹੋਏ ਜੀ ਇਹ?
ਇਹ ਆਪਣੇ ਨਕੋਦਰ ਤੋਂ ਸਾਈਡ ਨੂੰ ਆ ਜੀ।
ਠੀਕ ਹੈ ਬਾਈ ਜੀ। ਅੱਜ ਕਿੰਨੇ ਜਾਨਵਰ ਲੈ ਕੇ ਆਏ ਵੀਰ?
ਇਹ ਹੈ ਜੀ।
ਜਾਨਵਰ ਕਿੰਨੇ ਲੈ ਕੇ ਆਏ ਜੀ ਅੱਜ?
ਅੱਜ ਅਸੀਂ ਦੋ ਲਿਆਏ ਸੀ।
ਕੋਈ ਹੋਇਆ ਸੇਲ ਜੀ?
ਹਾਂਜੀ, ਇੱਕ ਹੋ ਗਿਆ।
ਠੀਕ ਹੈ ਬਾਈ ਜੀ। ਜਿਹੜੀ ਆ ਬੱਚੀ ਖੜੀ ਹੈ ਤਾਂ ਕੀ ਹਿਸਾਬ ਕਿਤਾਬ ਵੀਰ?
ਇਹਦਾ ਮੁੱਲ ਪੈਂਹਠ ਕਰਦੇ ਆ ਜੀ।
ਅੱਛਾ, ਦੁੱਧ ਕਿੰਨਾ ਥੱਲੇ ਜੀ?
ਦੁੱਧ ਹੈਗਾ ਪੰਦਰਾਂ ਕਿਲੋ ਜੀ।
ਅੱਛਾ ਜੀ, ਨਾਲ ਕੀ ਵੀਰੇ ਤੇ?
ਬੱਚਾ ਜੀ।
ਅੱਛਾ, ਨਾਲ ਬੱਚਾ ਬਾਈ ਜੀ। ਚੈੱਕ ਕਰੋ ਮੇਰਾ ਵੀਰ।
ਦੋਨਾਂ ਦੀ ਬਣਾ ਦੇ ਆ ਵੀ ਦੱਸ ਜੀ।
ਅੱਛਾ ਬਾਈ, ਤੇ ਬਹੁਤ ਹੀ ਟੌਪ ਕੁਆਲਿਟੀ ਦੀ ਬੱਚੀ ਹੈ ਬਾਈ ਜੀ। ਤੇ ਬਾਈ ਨੇ ਰੇਟ ਵੀ ਬਹੁਤ ਜਾਇਜ਼ ਰੱਖਿਆ। ਤੇ ਆਪਾਂ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਪੰਦਰਾਂ ਲੀਟਰ ਦੁੱਧ ਹੈ ਬਾਈ ਕਹਿੰਦਾ ਥੱਲੇ ਇਹਦੇ। ਤੇ ਰੇਟ ਬਹੁਤ ਜਾਇਜ਼ ਰੱਖਿਆ ਬਾਈਆਂ ਨੇ ਜੀ। ਚੰਗੇ ਜਾਨਵਰ ਨੇ ਬਾਈਆਂ ਕੋਲੇ ਜੀ। ਤੇ ਇੱਕ ਦੂਜੀ ਬੱਚੀ ਖੜੀ ਹੈ ਟੌਪ ਕੁਆਲਿਟੀ ਦੀ ਜਰਸੀ।
ਆਪਣੀ ਆ ਬਈ ਇਹ।
ਇਹਦੇ ਬਾਈ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਚੰਗੀ ਲੇਵੇ ਦੀ ਗਾਇ ਹੈ ਤੇ ਇਹ ਵੀ ਚੰਗੀ ਹੈ ਮੇਰਾ ਵੀਰ। ਤੇ ਬਾਕੀ ਬਾਈ ਪਿੱਠ ਪੂੜੇ ਦੀ ਚੰਗੀ ਹੈ, ਚੰਗੇ ਦੁੱਧ ਵਾਲੇ ਜਾਨਵਰ ਨੇ ਬਾਈ ਜੀ। ਇਹਦੇ ਬਾਰੇ ਵੀ ਆਪਾਂ ਲਵਾਂਗੇ ਬਾਈ ਕੋਲੋਂ ਜਾਣਕਾਰੀ ਤੇ ਤੁਹਾਡੇ ਤੱਕ ਸ਼ੇਅਰ ਕਰਾਂਗੇ ਬਾਈ ਜੀ। ਤੇ ਬਾਕੀ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਮੇਰਾ ਵੀਰ। ਜਗਰਾਉਂ ਮੰਡੀ ਵਿੱਚ ਬਾਈ ਅੱਜ ਟੌਪ ਟੌਪ ਦੀਆਂ ਗਾਵਾਂ ਬੱਚੀਆਂ ਪਹੁੰਚੀਆਂ ਨੇ, ਇਹਦੇ ਬਾਰੇ ਵੀ ਲੈਂਦੇ ਆਪਾਂ ਪੂਰੀ ਜਾਣਕਾਰੀ।
ਹਾਂ,
ਬਈ ਇਹ ਗਾਂ ਬੱਚੀ ਦਾ ਕੀ ਹਿਸਾਬ ਕਿਤਾਬ ਵੀਰ?
ਮਾਂਗਰ ਬੱਸੀ ਆ ਵੀਰੇ, ਖੈਰ ਸੈਰ ਜਰਸੀ ਕਰਾਸ।
ਹਾਂਜੀ, ਤੇ ਦੁੱਧ ਕਿੰਨਾ ਥੱਲੇ ਵੀਰੇ ਤੇ?
ਦੁੱਧ ਵੀਰੇ ਬਾਈ ਕਿਲੋ ਦੁੱਧ ਤਿਆਰ ਆ।
ਅੱਛਾ, ਬਾਈ ਕਿਲੋ ਬਾਈ ਜੀ।
ਹਾਂ,
ਤੇ ਬਾਈ ਜੀ ਮੁੱਲ ਕਿੰਨਾ ਰੱਖਿਆ ਇਹਦਾ ਜੀ?
ਮੁੱਲ ਇਹਦਾ ਵੀਰੇ ਪਚੱਤਰ ਹਜ਼ਾਰ ਰੁਪਇਆ।
ਬਹੁਤ ਹੀ ਜਾਇਜ਼ ਰੱਖਿਆ ਬਾਈ ਜੀ।
ਹਾਂ,
ਤੇ ਬਾਈ ਜੀ ਆਪਾਂ ਵਪਾਰ ਦਾ ਕੰਮ ਹੈ ਜੀ ਆਪਣਾ?
ਵਪਾਰ ਦਾ ਕੰਮ ਆ ਵੀਰੇ।
ਤੇ ਕਿਹੜਾ ਪਿੰਡ ਆ ਵੀਰ ਕਹਿੰਦੇ ਸੀ?
ਪਿੰਡ ਆਪਣਾ ਮੁਬਾਰਕਪੁਰ ਚੁੰਗਾ, ਜ਼ਿਲ੍ਹਾ ਮਲੇਰਕੋਟਲਾ।
ਹਾਂਜੀ, ਠੀਕ ਹੈ ਬਾਈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਬਾਅਦ ਚ ਦੱਸ ਦੂੰ।
ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ।
ਤੇ ਬਾਈ ਕੋਲੇ ਜਾਨਵਰ ਬਾਈ ਬਹੁਤ ਟੌਪ ਕਲਾਸ ਨੇ ਬਾਈ, ਰੂਹ ਖੁਸ਼ ਹੁੰਦੀ ਹੈ ਦੇਖ ਕੇ ਬੱਚੀ ਨੂੰ। ਤੇ ਬਾਈ ਜੀ ਦੁੱਧ ਬਾਈ ਲੀਟਰ ਹੈ ਤੇ ਨਾਲ ਵੀ ਬੱਚੀ ਹੈ ਬਾਈ ਜੀ, ਚੰਗੇ ਜਾਨਵਰ ਨਾਲ ਬਾਈ ਜੀ, ਟੌਪ ਕਲਾਸ ਬਾਈ ਜਾਨਵਰ ਨੇ ਬਾਈ ਕੋਲੇ।
ਮਾਂਗਰ ਵੀ ਬੱਸੀ ਆ।
ਤੇ ਪਿੰਡ ਬਾਈ ਦਾ ਆਪਾਂ ਤੁਹਾਨੂੰ ਦੱਸਤਾ ਜੀ ਸਾਰਾ ਜੀ। ਤੇ ਬਾਈ ਦਾ ਵਪਾਰ ਦਾ ਕੰਮ ਹੈ ਤੇ ਬਹੁਤ ਹੀ ਟੌਪ ਕਲਾਸ ਦਾ ਕੰਮ ਹੈ ਜੀ, ਤੇ ਚੰਗੇ ਜਾਨਵਰ ਨੇ ਬਾਈ ਕੋਲੇ ਜੀ। ਬਾਈ ਦਾ ਨੰਬਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ ਜੀ, ਅਠਾਸੀ ਸੱਤ ਸੌ ਤੇਈ ਜੀ ਸਤਾਹਠ ਛੇ ਸੌ ਪੈਂਤੀ ਜੀ, ਅਠਾਸੀ ਤਿੰਨ ਸੱਤ ਸੌ ਤੇਈ ਜੀ ਸਤਾਹਠ ਛੇ ਸੌ ਪੈਂਤੀ ਜੀ। ਤੇ ਬਾਈ ਨਾਮ ਕੀ ਹੈ ਆਪਣਾ ਜੀ?
ਨੌ ਪਚੱਤਰ ਸਿੰਘ ਆ ਜੀ।
ਨੌ ਬਚਿੱਤਰ ਸਿੰਘ ਹੈ ਬਾਈ ਦਾ। ਟੌਪ ਕਲਾਸ ਦਾ ਬਾਈ। ਬੱਚੀਆਂ ਦਾ ਕਿਆ, ਬੱਚੀਆਂ ਕਾ ਮੈਸਾਂ ਦਾ ਵੀ ਕਰਦੇ ਬਾਈ?
ਮੈਸਾਂ ਦਾ ਵੀ ਕਰਦੇ ਆ ਵੀਰੇ।
ਠੀਕ ਹੈ ਬਾਈ। ਬਾਕੀ ਖੜੇ ਘਰੇ ਖੜੇ ਹੁੰਦੇ ਨੇ ਪਸ਼ੂ, ਜੇ ਕਿਸੇ ਨੇ ਦੂਰੋਂ ਆਉਣਾ ਹੋਵੇ ਬਾਈ ਆ ਸਕਦਾ ਫੋਨ ਕਰਕੇ?
ਹਾਂ, ਘਰੇ ਮਾਲ ਖੜਾ ਹੁੰਦਾ। ਹਾਂ, ਆ ਸਕਦਾ ਵੀਰੇ।
ਠੀਕ ਹੈ ਬਾਈ ਜੀ।
ਹਾਂ, ਇੱਕ ਹੋਰ ਖੜੀ ਆ ਜਰਸੀ, ਆ ਜਾਓ।
ਤੇ ਬਾਈ ਨੂੰ ਸਪੋਰਟ ਜ਼ਰੂਰ ਕਰਿਓ ਮੇਰਾ ਵੀਰ। ਤੇ ਇੱਕ ਹੋਰ ਖੜੀ ਬਾਈ ਕੋਲੇ ਜਰਸੀ, ਆ ਜਾਓ ਮੇਰਾ ਵੀਰ।
ਇਹ ਬੱਚੀ ਥੱਲੇ ਬਾਰਾਂ ਕਿਲੋ ਦੁੱਧ ਆ, ਲੂਣ ਬੱਚੀ ਆ।
ਅੱਛਾ ਵੀਰੇ, ਤੇ ਬਹੁਤ ਹੀ ਟੌਪ ਕਲਾਸ ਦੀ ਬੱਚੀ ਬਾਈ ਇਹ ਵੀ, ਤੇ ਰੰਗ ਵੀ ਬਾਈ ਮਿਲਦਾ ਨਹੀਂ ਸੌਖਾ ਜਿਹਾ ਇਹ, ਤੇ ਚੰਗਾ ਜਾਨਵਰ ਹੈ ਬਾਈ ਜੀ।
ਹਾਂ,
ਬਾ ਵੀਰ ਮੋੜ ਲਓ। ਇਹਦੇ ਬਾਰੇ ਵੀ ਲਵਾਂਗੇ ਬਾਈ ਕੋਲੋਂ ਜਾਣਕਾਰੀ ਬਚਿੱਤਰ ਬਾਈ ਤੋਂ ਹੀ। ਤੇ ਚੰਗਾ ਜਾਨਵਰ ਹੈ ਬਾਈ ਜੀ। ਤੇ ਬਾਈ ਜੀ ਇਹਦਾ ਕੀ ਦੁੱਧ ਕਿੰਨਾ, ਬਾਰਾਂ ਲੀਟਰ ਜੀ?
ਬਾਰਾਂ ਕਿਲੋ ਦੁੱਧ ਆ ਵੀਰੇ, ਮਹੀਨੇ ਦੀ ਸੂਈ ਹੋਈ ਆ।
ਅੱਛਾ ਬਾਈ ਜੀ,
ਮੁੱਲ ਬਿਆਲੀ ਹਜ਼ਾਰ ਰੁਪਏ ਦੀ ਦੇ ਦਾਂਗੇ।
ਠੀਕ ਹੈ ਬਾਈ ਜੀ, ਬਹੁਤ ਜਾਇਜ਼।
ਹਾਂ, ਮਾਂਗਰ ਬੱਸਾ ਵੀਰੇ।
ਨਾਲ ਕੀ ਵੀਰੇ ਤੇ ਮਗਰ ਬੱਚਾ ਬਾਈ ਜੀ, ਤੇ ਬੱਚੀ ਬਹੁਤ ਟੌਪ ਕਲਾਸ ਹੈ ਵੀਰੇ, ਤੇ ਚੰਗਾ ਜਾਨਵਰ ਹੈ ਬਾਈ ਜੀ, ਉਹਦਾ ਸੀਲ ਹੈ ਪੂਰੀ ਹੈ ਨਾ ਜੀ?
ਐ ਠੰਡੀਆਂ ਠੁੰਡੀਆਂ ਬਥੇਰੀਆਂ ਨੇ। ਹਾਂ ਹਾਂ।
ਠੀਕ ਹੈ ਬਾਈ ਜੀ। ਤੇ ਨੰਬਰ ਸ਼ੇਅਰ ਕਰਤਾ, ਬਾਈ ਨੂੰ ਸਪੋਰਟ ਜ਼ਰੂਰ ਕਰਿਓ ਮੇਰਾ ਵੀਰ। ਟੌਪ ਕਲਾਸ ਦੀ ਜਰਸੀ ਬੱਚੀ ਬਾਈ ਜੀ, ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ, ਟੌਪ ਕਲਾਸ ਦੀ ਬਾਈ ਜੀ। ਤੇ ਬਾਈ ਥਣਾ ਵਿੱਚ ਦੇਖੋ ਪ੍ਰੋਪਰ ਗੈਪ ਹੈ ਜੀ। ਤੇ ਇਹਦੇ ਬਾਰੇ ਲਵਾਂਗੇ ਆਪਾਂ ਬਾਈ ਕੋਲੋਂ ਜਾਣਕਾਰੀ। ਤੇ ਚੰਗਾ ਜਾਨਵਰ ਹੈ ਬਾਈ ਜੀ। ਤੇ ਇਹਦੇ ਬਾਰੇ ਵੀ ਲਵਾਂਗੇ ਆਪਾਂ ਬਾਈ ਕੋਲੋਂ ਜਾਣਕਾਰੀ ਜੀ। ਟੌਪ ਕਲਾਸ ਆ ਜਾ ਬਾਈ, ਤੇ ਲੈਨੇ ਆ ਬਾਈ ਕੋਲੋਂ ਜਾਣਕਾਰੀ। ਆ ਜਾਓ ਮੇਰਾ ਵੀਰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਬਾਈ?
ਠੀਕ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਰਾਮਾ ਜੀ।
ਅੱਛਾ ਜੀ। ਤੇ ਬੜੀ ਘੱਟ ਉਮਰ 'ਚ ਬਾਈ ਕਰਨ ਲੱਗ ਗਏ ਵਪਾਰ?
ਨਹੀਂ ਜੀ, ਉਹਦਾ ਬਸ ਸ਼ੌਂਕ ਵਜੋਂ ਹੀ ਆ।
ਅੱਛਾ, ਸ਼ੌਕ ਹੈਗਾ ਬਾਈ ਪੂਰਾ ਹੈ। ਠੀਕ ਹੈ ਬਾਈ ਜੀ। ਜ਼ਿਲ੍ਹਾ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਮੋਗਾ ਜੀ।
ਅੱਛਾ, ਅੱਜ ਕਿੰਨੇ ਪਸ਼ੂ ਲੈ ਕੇ ਆਏ ਸੀ?
ਦੋ ਪਸ਼ੂ ਲੈ ਕੇ ਆਏ ਸੀ।
ਕੋਈ ਹੋਇਆ ਸੇਲ?
ਹਾਂਜੀ, ਦੋ, ਇੱਕ ਸੇਲ ਹੋ ਗਈ।
ਅੱਛਾ ਬਾਈ, ਤੇ ਇਹਦਾ ਕੀ ਹਿਸਾਬ ਦਾ ਬੱਚੀ ਦਾ, ਕਿੰਨੇ ਕਿਹੜੇ ਸੂਏ?
ਇਹਦੇ ਪਝੱਤਰ ਹਜ਼ਾਰ ਮੰਗਦੇ ਆ ਜੀ, ਪਹਿਲਾ ਸੂਆ ਜੀ ਦਾ।
ਅੱਛਾ ਜੀ, ਦੁੱਧ ਕਿੰਨਾ ਥੱਲੇ ਇਹਦੇ?
ਦੁੱਧ ਪੰਦਰਾਂ ਲੀਟਰ ਬੋਲਾ ਜੀ।
ਅੱਛਾ, ਪੰਦਰਾਂ ਲੀਟਰ ਬੋਲਾ। ਨਾਲ ਕੀ ਇਹਦੇ?
ਨਾਲ ਬੱਚਾ ਜੀ।
ਨਾਲ ਬਈ ਬੱਚਾ ਚੈੱਕ ਕਰੋ ਮੇਰਾ ਵੀਰ। ਪਚੱਤਰ ਹਜ਼ਾਰ ਮਤਲਬ ਪਚੱਤਰ ਰੱਖਿਆ ਬਾਈ, ਤੇ ਮਾੜਾ ਮੋਟਾ ਹੋ ਜੂ।
ਪਝੱਤਰ ਜੀ। ਹਾਂਜੀ, ਮੌਕੇ ਤੇ ਹੋ ਜਾਏਗੀ।
ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦੋ ਬਾਈ ਜੀ।
ਪਚਾਨਵੇਂ ਜ਼ੀਰੋ ਸੋਲਾਂ ਇਕਤਾਲੀ ਦੋ ਸੌ ਅੱਸੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋ ਬਾਈ।
ਪਚਾਨਵੇਂ ਜ਼ੀਰੋ ਸੋਲਾਂ ਇਕਤਾਲੀ ਦੋ ਸੌ ਅੱਸੀ।
ਠੀਕ ਹੈ ਬਾਈ ਜੀ। ਤੇ ਬਾਈ ਪਿੱਛੇ ਬੈਠਾ ਇੱਕ ਦੰਦ ਕੱਢੀ ਜਾਂਦਾ, ਇਹਨੂੰ ਪਤਾ ਨਹੀਂ ਕੀ ਹਿਸਾਬ ਕਿਤਾਬ ਹੈ। ਤੇ ਬਾਈ ਬਹੁਤ ਚੰਗੇ ਜਾਨਵਰ ਨੇ ਬਾਈ ਜੀ, ਤੇ ਬਾਈ ਨੂੰ ਸਲਾਮ ਹੈ ਹੌਸਲੇ ਨੂੰ, ਇੰਨੀ ਘੱਟ ਉਮਰ 'ਚ ਬਾਈ ਕਰ ਰਿਹਾ ਕੰਮ। ਤੇ ਬਾਈ ਜੀ ਸਪੋਰਟ ਕਰਿਆ ਕਰੋ ਬਾਈਆਂ ਨੂੰ ਏਦਾਂ ਜੀ। ਠੀਕ ਹੈ ਬਾਈ, ਧੰਨਵਾਦ ਜੀ।